ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜਣੇ ਵਣ ਕੋਠੜੀ ਕੁੜਾਵਾ ਮਾਰਣਾ ਸੰਭਾਹੂ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜਣੇ ਵਣ ਕੋਠੜੀ ਭਾਈ ਗੁਰਦਾਸ ਜੀ ਦੀ ਵਾਰ ਹੈ ਇਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਵਿੱਚ ਨਹੀਂ ਕੀ ਕੰਤ ਦੇ ਪੁਰਾਣੇ ਜ਼ਮਾਨੇ ਚ ਕੋਈ ਹੋਇ ਤੈ ਕਦਦਾਈ ਹੋਈ ਅੱਜ ਕਲ੍ਹ ਹੋਈ ਤਾਂ ਕੋਈ ਕ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਹੈ। ਸੰਕੋਚ ਪੈਦਾ ਕਰ ਦੇਗਾ। ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬੁਥੇਰੇ ਲੋਕ ਖੜੇ ਹੋਣ। ਕਿਸ ਤਰ੍ਹਾਂ ਜਨਮ ਦੇਵੇ। ਸੰਕੋਚ ਪੈਦਾ ਹੋਵੇਗਾ। ਇਹ ਉਦਾਹਰਣ ਮੈਂ ਦਿੰਦਾ ਨਹੀਂ ਹਾਂ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਿ ਇਹਦੇ ਰੈਸ਼ਲੀ ਨੂੰ ਸਮਝ ਲੈਣਾ। ਪੂਰਤ ਜਣੇ ਵਣ ਕੋਠੜੀ। ਇਹ ਗੋਪਤ ਕੋਠੜੀ ਇਹ ਜਨਮ ਦੇਂਦੀ ਇਹ ਬੱਚੇ ਨਾਲ ਸੜਕ ਤੇ ਨਹੀਂ ਦਿੰਦੀ ਬਾਜ਼ਾਰ ਦੇ ਵਿੱਚ ਨਹੀਂ ਦਿੰਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਗਤਾਰੀ ਇੱਕ ਕੋਠੜੀ ਦੇ ਬਾਜ਼ਾਰ ਵਿੱਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਆਉਂਦਾ ਹੈ ਪ੍ਰਮਾਤਮਾ ਦਾ ਜਨਮ ਆਉਂਦਾ ਹੈ ਇਹ ਮਨ ਜਦ ਜੋਤ ਸਰੂਪ ਬਣਦਾ ਹੈ ਇਦੇ ਵਾਸਤੇ ਵੀ ਇਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10-1 ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੋ ਡੈਮ ਬਣਿਆ ਦਿਨ ਦੇ ਸਮੇਂ ਮahanadi ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ ਨਾਲ ਇੱਕ ਪਹਾੜੀ ਸੀ ਖੁੱਪੜੇ ਦਾ ਛੋਟਾ ਜਿਹਾ ਮੰਦਿਰ ਸੀ ਗੁੰਮਟੀ ਜੀਆਂ ਜਿਵੇਂ ਬੜਾ ਦੇ ਦਿਨ ਪਾਰ ਥਾਂ ਥਾਂ ਤੇ ਗੁੰਮਟੀਆਂ ਬਣੀਆਂ ਜਾਂ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋਂ ਖੂਨ ਹੋ ਗਿਆ ਸੀ ਮੈਂ ਕਿਹਾ ਮਿਤਰਾ ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ ਕਹਿ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੋਂ ਆ ਗਏ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਪਦਿਆਂ ਖਪਦਿਆਂ ਅਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਕਹਿੰਦਾ ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ ਵਿधाताਏ ਨੂੰ ਇਹ ਹੀ ਮਨਜ਼ੂਰ ਸੀ ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਹੈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀਂ ਬਈ ਹੋ ਗਈ ਇਹ ਗਲਤੀ ਬੋਲ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾ ਬਣੀਆਂ ਮੇਰੀ ਖੇੜ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਅੱਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਨ ਹੁਣ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹੈ ਨਹੀਂ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸਰਦਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਸੀ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ ਪਿੱਤੀ ਮੰਜਨਾ ਸਮਾਵਨੀ ਜੇ ਗੱਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਪ ਦੀ ਗਾਇਤ ਲਈ ਅਰਜ਼ ਕਰਾਂ ਰੈ ਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿੰਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਹੈ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਕਿੱਥੀ ਮੰਜਾ ਨਾ ਸਮਾਵਨੇ ਜੇ ਗਲ ਪੈਰਾ ਹਾਰ ਬਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਏ ਹਾਰ ਦੀਵਾਰ ਬਣ ਗਏ ਗਲ ਵਖੜੀ ਤੇ ਲਗੇ ਅਸੀਂ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਤੇ ਗੌਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ ਇਤਨੀ ਬਾਰੀਕ ਗੱਲ ਅਜ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਅਦ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿਠੇਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਪ ਕਰਦੇ ਆ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੈਣਗੇ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਬਈ ਇਹ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚਲਾ ਵੀ ਜਾਂਦਾ ਖੰਡ ਲੇ ਨਾ ਜਾਇਆ ਕਰੇ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਇਂ ਅਗਰ ਉਹਦੇ ਮੂੰਹੋਂ ਕੋ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਹ ਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਬੈ ਬੀਤ ਵੀ ਹੋ ਗਿਆ ਔਰ ਦੁਨੀਆ ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਈਆਂ ਦੀ ਐਸੀ ਖੇਡ ਨਹੀਂ ਇਹ ਗੱਲ ਵਖਰੀ ਹੈ ਕਿ ਹਰ ਮੁਲਕ ਦੇ ਚ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ ਹਰ ਸ਼ਹਿਰ ਦੇ ਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਦੇ ਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਦਰੇ ਹੁੰਦਾ ਹੈ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਧਰੇ ਹੁੰਦਾ ਹੈ ਹਰ ਜਗ੍ਹਾ ਭਗਤ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਕਿਧਰੇ ਹੁੰਦੇ ਜੁਗੜੀਆਂ ਹੀਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੀਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਦਫਾ ਦਾਸ ਨੂੰ ਕਹੀ ਕਹਿ ਦੇਣਾ ਮੈਂ ਵੀ ਸੰਗਤ ਵਿੱਚ ਕਹਿ ਦੇਣਾ ਨਹੀਂ ਕਰਿਆ ਕਰੋ ਪਰ ਕਲਿਆ ਕਰਿਆ ਕਰੋ ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਦੇ ਚ ਹੀ ਹੁੰਦਾ ਨਾ ਆ ਲੋਕ ਸੰਗਤ ਦੇ ਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਲੇਗਾ ਕੋਈ ਹਰ ਜਲੇਗਾ ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੋੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣੇਗੀ ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ